ਮੈਂ ਸੁਸਤ ਜਿਹਾ ਹੋਇਆ ਬੈਠਾ ਤੂੰ।
ਕੌਣ?
ਤੂੰ।
ਮੈਂ ਤਾਂ ਉਹ ਸੁਸਤੀ ਆ ਆ ਬਾਈ, ਮੇਰੇ ਨੂੰ ਵੀ ਸੁਸਤ ਹੈ।
ਮੈਂ ਤਾਂ ਬਸ ਮੈਂ ਲਵਾ ਤੂੰ ਕੋਈ ਗਾਣਾ ਗੁਣਾ ਸੁਣਾ ਦੇ।
ਗਾਣਾ ਸੁਣਾ ਦੇ, ਕਿਹੜਾ ਸੁਣਾਵਾਂ ਬਈ?
ਤੂੰ ਸੁਣਾ ਦੇ ਕਿਹੜਾ।
ਲਾ ਵੀ ਸੁਣਾ ਦੇ।
ਹਾਂ, ਲਾ ਵੀ ਨਾ ਸੁਣਾ।
ਆਉਣਾ ਤਾਂ ਮਾੜਾ ਜਿਹਾ ਹੀ ਹੈ।
ਹਾਂ, ਤੈਨੂੰ ਪਸੰਦ ਆ?
ਉਹ ਸੁਣਾ ਦੇ ਤੂੰ ਜਿੰਨਾ ਗਾਉਂਦਾ।
ਮਾੜਾ ਜਿਹਾ ਆਉਣਾ, ਇੰਨਾ ਕੀ ਇੰਨਾ ਕਿ ਨਹੀਂ ਆਉਂਦਾ, ਇੰਨਾ ਕੀ ਆਉਂਦਾ ਹੈ?
ਉਹ ਆਪਣਾ ਦੀ ਇੰਨਾ ਕੀ ਸੁਣਾ ਦੇ, ਇੰਨਾ ਕੀ ਸੁਣਾ ਦੇ, ਉਹ ਇੰਨਾ ਕੀ ਸੁਣਾ ਦੇ ਭਲਾ ਦੀ।
ਸੁਣਾ ਦੇ, ਸੁਣਾ ਦੇ ਬਾਈ।
ਲੈ ਸੁਣ,
ਆ ਚੱਕ ਕੇ ਪਲੇਟ ਦੀ।
ਕੰਨ ਕਰ ਲਓ ਬਈ।
ਕਰ ਲੈ।
ਨਾਮ ਲਾ ਕੇ ਅੱਖੀਆਂ ਨਾਲ ਮੇਰੇ ਹੋ ਨੀ ਤੂੰ ਰਹੀ ਨਾ ਸਿਦਕ ਇਮਾਨ ਉੱਤੇ, ਨੀ ਉਦੋਂ ਝੂਠੀਆਂ ਕਸਮਾਂ ਚੁੱਕਦੀ ਸੈਂ, ਦੋਨੇ ਰੱਖ ਕੇ ਹੱਥ ਕੁਰਾਨ ਉੱਤੇ। ਜਾਣ ਬੁੱਝ ਗਰੀਬ ਨੂੰ ਦੁੱਖ ਦੇ ਕੇ ਨੀ ਸੁਖੀ ਵਸੇ ਨਾ ਤੁਮੀ ਜਹਾਨ ਉੱਤੇ। ਹੋ ਜਿਵੇਂ ਮੈਂ ਭਟਕਦਾ ਫਿਰਦਾ ਹਾਂ, ਮੈਂ ਭਟਕਦਾ ਫਿਰਦਾ ਹਾਂ ਨੀ ਤੇਰੇ ਤੋਂ ਬਿਨਾ, ਰੱਬ ਕਰਕੇ ਤੇਰਾ ਜੀ ਨਾ ਲੱਗੇ ਮੇਰੇ ਤੋਂ ਬਿਨਾ ਹੈ, ਰੱਬ ਕਰਕੇ ਤੇਰਾ ਜੀ ਨਾ ਲੱਗੇ ਹਾਏ ਨੀ ਮੇਰੇ
ਇਹ ਮੇਰੇ ਤੋਂ
ਮੇਰੇ ਤੋਂ ਬਿਨਾਂ।
ਤੋਂ ਬਿਨਾ। ਖਾਣ ਪੀਣ ਤੋਂ ਛੁੱਟੀ ਹੋ ਜੇ ਤੈਂ ਮਰ ਜਾਣੀ ਦੀ, ਵਿਆਹ ਵਰਗੀ ਤੈਨੂੰ ਲੱਗੇ ਨੀ ਇੱਕ ਘੁੱਟ ਵੀ ਪਾਣੀ ਦੀ। ਖਾਣ ਪੀਣ ਤੋਂ ਛੁੱਟੀ ਹੋ ਜੇ ਤੈਂ ਮਰ ਜਾਣੀ ਦੀ, ਵਿਆਹ ਵਰਗੀ ਤੈਨੂੰ ਲੱਗੇ ਨੀ ਇੱਕ ਘੁੱਟ ਵੀ ਪਾਣੀ ਦੀ। ਬਿੰਦ ਸਰੇ ਨਾ ਗਮ ਦੀ ਮਾਲਾ, ਬਿੰਦ ਸਰੇ ਨਾ ਗਮ ਦੀ ਮਾਲਾ ਫੇਰੇ ਤੋਂ ਬਿਨਾ, ਰੱਬ ਕਰਕੇ ਤੇਰਾ ਜੀ ਨਾ ਲੱਗੇ ਮੇਰੇ ਤੋਂ ਬਿਨਾ ਹੈ, ਰੱਬ ਕਰਕੇ ਤੇਰਾ ਜੀ ਨਾ ਲੱਗੇ ਹਾਏ ਨੀ ਮੇਰੇ ਤੋਂ ਬਿਨਾ। ਪਵੇ ਦਿਮਾਗ ਤੇ ਲੋੜ ਨੀ ਤੇਰੀ ਅਕਲ ਹੀ ਖੋ ਜਾਵੇ, ਸਾਰਾ ਪਿੰਡ ਤੇਰਾ ਝਾਣਕ ਨੀ ਹੈ ਦੁਸ਼ਮਣ ਹੋ ਜਾਵੇ। ਪਵੇ ਦਿਮਾਗ ਤੇ ਲੋੜ ਨੀ ਤੇਰੀ ਅਕਲ ਹੀ ਖੋ ਜਾਵੇ, ਸਾਰਾ ਪਿੰਡ ਤੇਰਾ ਝਾਣਕ ਨੀ ਦੁਸ਼ਮਣ ਹੋ ਜਾਵੇ। ਲੰਘਣ ਨਾ ਨੀ ਲੋਕ ਤੈਨੂੰ ਫਿਰ, ਲੰਘਣ ਨਾ ਨੀ ਲੋਕ ਤੈਨੂੰ ਫਿਰ ਛੇੜੇ ਤੋਂ ਬਿਨਾ, ਰੱਬ ਕਰਕੇ ਤੇਰਾ ਜੀ ਨਾ ਲੱਗੇ ਮੇਰੇ ਤੋਂ ਬਿਨਾ ਹੈ, ਰੱਬ ਕਰਕੇ ਤੇਰਾ ਜੀ ਨਾ ਲੱਗੇ ਹਾਏ ਨੀ ਮੇਰੇ ਤੋਂ ਬਿਨਾ।
ਹਾਂ ਲੱਗੇ। ਹਾਂ।
ਹੂੰ ਕਿਵੇਂ ਲੱਗਿਆ ਬਈ?
ਹੂੰ, ਬਾਹਲੀ ਸੋਹਣਾ ਲੱਗਿਆ ਬਾਈ।
ਸਿਰਾ ਲੱਗਿਆ।
ਸੁਣ ਲਿਆ ਸੀ ਵੇ?
ਵਧੀਆ, ਹਾਂ, ਵਧੀਆ ਲੱਗਿਆ।
ਮੈਨੂੰ ਤਾਂ ਬੋਲੀ ਤੂੰ ਐ ਲੱਗਦੀ ਮੇਰੇ ਪੰਪ ਮਾਰੀ ਜਾਂਦੀ
ਨਹੀਂ ਬਾਈ, ਮੈਨੂੰ ਤਾਂ ਵਧੀਆ ਲੱਗਿਆ।
ਹੈ।
ਨਾ ਨਾ ਭਾਈ, ਨਾ ਨਾ, ਮੈਨੂੰ ਤਾਂ ਬਾਹਲੀ ਸੋਹਣਾ ਲੱਗਿਆ।
ਮੈਨੂੰ ਲੱਗਿਆ ਐਵੇਂ ਪੰਪ ਮਾਰੀ ਜਾਂਦੀ ਹੈ।
ਪਾਪੜੀ ਸੀ ਮਾਰੇ।
ਮੈਨੂੰ ਲੱਗਿਆ ਐਵੇਂ ਪੰਪ ਮਾਰ ਦਿੰਦੀ।
ਨਾ ਨਾ, ਮੇਰੇ ਤਾਂ ਦਿਲ ਕਾਲਾ ਲੱਗਿਆ।
ਨਹੀਂ ਬਾਈ, ਬੜਾ ਸੋਹਣਾ ਲੱਗਿਆ।
ਚੱਲ ਹੋਰ ਸੁਣਾ।
ਬਾਹਲੇ ਸੋਹਣਾ ਲੱਗਿਆ ਬਾਈ ਮੈਨੂੰ ਤਾਂ।
ਲੈ ਹੁਣ ਸੁਣਾਵਾਂ ਇੱਕ।
ਸੁਣਾ ਦੇ, ਸੁਣਾ।
ਹਾਂ ਸੁਣਾ।
ਐਵੇਂ ਅਰਜ਼ ਕਰੋ ਡਾਢੇ ਰੱਬ ਅੱਗੇ, ਤੇ ਪੁੱਤਰ ਮਰਨ ਨਾ ਬੁੱਢਿਆਂ ਮਾਪਿਆਂ ਦੇ, ਨਿਆਣੀ ਨਾਰ ਦਾ ਮਰੇ ਨਾ ਪਤੀ ਲੋਕੋ, ਤੇ ਜਿੰਦ ਜਾ ਪੈਂਦੀ ਵਿੱਚ ਸਿਆਪਿਆਂ ਦੇ।
ਪਿਆਂ ਦੇ।
ਹਉ ਬੂਟਾ ਪਾਲ ਪਲੋਸ ਕੇ ਤਿਆਰ ਕੀਤਾ, ਤੇ ਕਲੀ ਟੁੱਟ ਜਾਂਦੀ ਵਿੱਚ ਛਾਪਿਆਂ ਦੇ। ਉਹ ਨੱਕੋ ਨੱਥ ਸੁਹਾਗ ਵਾਲੀ ਟੁੱਟ ਜਾਂਦੀ, ਤੇ ਆਖਰ ਬੈਠ ਜਾਂਦੀ ਬੂਹੇ ਮਾਪਿਆਂ ਦੇ।
ਹਾਂ।
ਨੱਕ ਵਿੱਚੋਂ ਕੋਕਾ ਨਾ ਕੋਈ ਲਾਹੇ ਮੁਟਿਆਰ, ਮਰੇ ਨਾ ਕਿਸੇ ਦਾ ਪਤੀ ਪਰਵਰਦਿਗਾਰ, ਮਰੇ ਨਾ ਕਿਸੇ ਦਾ ਪਤੀ ਪਰਵਰਦਿਗਾਰ। ਰੱਤਾ ਚੂੜਾ ਬਾਹਾਂ ਚੋਂ ਨਾ ਪਵੇ ਤੋੜਨਾ, ਚਿੱਟੀ ਚੁੰਨੀ ਲੈਣ ਦੀ ਕੋਈ ਪਵੇ ਲੋੜ ਨਾ। ਰੱਤਾ ਚੂੜਾ ਬਾਹਾਂ ਚੋਂ ਨਾ ਪਵੇ ਤੋੜਨਾ, ਚਿੱਟੀ ਚੁੰਨੀ ਲੈਣ ਦੀ ਕੋਈ ਪਵੇ ਲੋੜ ਨਾ। ਅੱਖਾਂ ਮੂਹਰੇ ਦਿਨ ਰਾਤ ਰਹਿੰਦਾ ਸੰਸਾਰ, ਮਰੇ ਨਾ ਕਿਸੇ ਦਾ ਪਤੀ ਪਰਵਰਦਿਗਾਰ, ਮਰੇ ਨਾ ਕਿਸੇ ਦਾ ਪਤੀ ਪਰਵਰਦਿਗਾਰ। ਕਿਵੇਂ ਲੱਗਿਆ ਬਈ?
ਹਾਏ ਹਾਏ ਬਾਈ, ਬਹੁਤ ਸੋਹਣੇ ਗਾਣੇ ਗਾਉਣਾ ਬਾਈ ਤੂੰ ਤਾਂ।
ਜਮਾਂ ਸਿਰਾ ਲੱਗਿਆ?
ਜਮਾ ਬਾਈ, ਤੂੰ ਤਾਂ ਨਾ ਇੱਥੋਂ ਚੱਕ ਕੇ ਅਸਮਾਨ ਤੇ ਲਾ ਦੇਣਾ ਬਾਈ, ਬਾਹਲੇ ਸੋਹਣੇ ਗਾਉਣਾ ਹੋਰ।
ਅੱਛਾ। ਅੱਛਾ, ਪੰਪ ਮਾਰ ਦਿਆ ਭਰਾਵਾ।
ਨਹੀਂ ਬਈ, ਬੜਾ ਸੋਹਣਾ ਸੀਗਾ,
ਨਾ ਨਾ ਬਾਈ, ਪੰਪ ਨਹੀਂ
ਹੈਂ।
ਬੜਾ ਸੋਹਣਾ ਗੀਤ ਸੀ।
ਮਾਰਦੇ ਬਈ, ਅਸੀਂ ਸੱਚੀ ਗੱਲ ਕਹਿੰਦੇ ਹੁੰਦੇ ਅਗਲੇ ਨੂੰ ਜਿਹੜਾ ਸਾਨੂੰ ਵਧੀਆ ਲੱਗੇ ਬਾਈ।
ਸੱਚੀ ਬੜਾ ਸੋਹਣਾ ਗੀਤ ਸੀ।
ਠੀਕ ਹੈ, ਠੀਕ ਹੈ, ਠੀਕ ਹੈ।
ਤੈਨੂੰ ਕੀ ਸੁਣ ਗਿਆ ਵੇ, ਤੂੰ ਤਾਂ ਸੁੱਤਾ ਪਿਆ ਸੀ।
ਕਦੋਂ ਸੁੱਤਾ ਪਿਆ ਸੀ?
ਕਿ ਗਾਣੇ
ਸੁੱਤਾ ਹੋਇਆ ਸੀ ਬਈ ਤੂੰ?
ਉਹ ਮੈਂ ਬਈ ਸੁਣਦਾ ਹੀ ਆਇਆ ਹੁੰਦਾ ਯਾਰ।
ਐਂ ਜੇ ਕਰੀ ਜਾਂਦਾ ਸੀਗਾ।
ਧਿਆ-
ਓਏ ਉਹਦਾ ਮੈਂ ਸੁਣਦਾ ਹੀ ਆਇਆ ਹੁੰਦਾ।
ਅੱਛਾ, ਸੁਣਦਾ ਹੀ ਆਏ ਸੀ।
ਧਿਆਨ ਲਾਉਂਦਾ
ਐ ਤੂੰ ਸੁਣਦਾ ਹੀ ਆਇਆ ਹੁੰਦਾ।
ਐਂ ਜੇ ਮੈਂ ਐਂ ਜੇ ਕਰ ਗਿਆ ਸੀ।
ਉਹਦਾ ਕੋਈ ਤੈਨੂੰ ਭੁਲੇਖਾ ਪੈ ਗਿਆ।
ਲੱਗਦਾ, ਬਾਹਲੀ ਖਾ ਗਿਆ, ਬਾਹਲਾ ਬਾਹਲੀ ਖਾ ਗਿਆ।
ਬਾਹਲੀ ਖਾ ਗਿਆ, ਹਾਂ।
ਹਾਂ,
ਕਿਹੜੀ ਗੋਲੀ ਹੋ ਗਿਆ ਲਿਆ ਕੇ ਦਿੱਤੀ।
ਖਾਧੀ ਆ ਬਾਈ, ਮੈਨੂੰ ਪਤਾ।
ਲੈ ਹੁਣ ਕਿਵੇਂ ਕਰਨਾ ਬਾਈ ਹੁਣ ਪ੍ਰੋਗਰਾਮ?
ਗਾਣੇ ਸੁਣ ਲਿਆ ਕਰ। ਦੇਖ ਲਓ ਭਾਈ, ਫਿਰ ਹੋਰ ਦੇਖ ਲਓ ਤੇ ਬਸ।
ਹੋਰ ਸੁਣਾ ਦਈਏ?
ਹਾਂ,
ਹੋਰ ਸੁਣਾ ਦੇ ਇੱਕ ਵਾਰ ਹੁੰਦਾ ਤਾਂ।
ਚੱਲ ਇੱਕ ਹੋਰ ਸੁਣਾ ਦੇ।
ਸੁਣਾ।
ਹੋਰ ਸੁਣਾ ਦੇ ਇੱਕ ਅੱਧਾ ਵਧੀਆ ਜਿਹਾ ਲੱਗਦਾ। ਇੰਨਾ ਕੁ ਕਿ ਇੰਨਾ ਕੁ?
ਉਹ ਬਾਬਾ ਬਾ ਇੰਨਾ ਸਾਰਾ ਸੁਣਾ ਦੂੰਗਾ, ਇੰਨਾ ਥੋੜਾ ਚੱਲ ਜਿੰਨਾ ਕੁ ਆਇਆ ਉਹਨੇ ਸੁਣਾ ਦੂੰਗਾ।
ਇੰਨਾ ਕੁ ਸੁਣਾ ਦੇ।
ਹਾਂ, ਉਹ ਚ-
ਹੂੰ ਗੱਪੀ ਬੰਦਾ ਤੂੰ। ਤੂੰ ਨਹੀਂ, ਤੂੰ ਉਦੋਂ ਉਦੋਂ ਕਿਹਾ ਸੀ ਮੈਂ ਇੰਨਾ ਕੁ ਸੁਣਾਊਂ, ਪਤਾ ਤਾਂ ਇੰਨਾ ਸੁਣਾਤਾ।
ਇੰਨਾ ਕੁ ਤਾਂ ਇੰਨਾ ਕੁ।
ਉਹ ਫਿਰ ਜਿਵੇਂ ਚੜੇ ਤਵੇ ਕਹਿੰਦੇ ਹੁੰਦੇ ਹੋਰ ਲਾ ਦਿੰਦੇ ਆ, ਹੋਰ ਲਾ ਦਿੰਦੇ ਆ, ਐਂ ਲੱਗੀ ਜਾਂਦੀਆਂ।
ਹਾਂ, ਵੀ ਅੱਜ ਜਿਹੜਾ ਚੜਾ ਦਾ।
ਹਾਂ, ਮਰਜ਼ੀ ਹੈ।
ਲੈ ਸੁਣ ਫਿਰ।
ਹਾਂ, ਸੁਣਾ।
ਅਮ, ਹਾਂ, ਹੋ ਗੋਰੀ ਪੀਣੀ ਤੇ ਬੰਗਾਂ ਦੇ ਹੋਕੇ, ਗੋਰੀ ਪੀਣੀ ਤੇ ਬੰਗਾਂ ਦੇ ਹੋਕੇ, ਬੱਸ ਚੱਲੀ ਬਿਰਕਾਂ ਨੂੰ, ਹੱਥ ਮਾਰ ਕੇ ਪਰੌਣੀ ਰੋਕ ਕੇ ਬੱਸ ਚੱਲੀ ਬਿਰਕਾਂ ਨੂੰ। ਹਵਾ ਦੇ ਪਰੋਲੇ ਵਾਂਗੂ ਆਈ ਗੱਡੀ ਕੋਲ ਨੂੰ, ਟੱਪ ਕੇ ਕਲੱਚ ਰੋਕ ਲਈ ਸੁਣ ਬੋਲ ਨੂੰ। ਹਵਾ ਦੇ ਪਰੋਲੇ ਵਾਂਗੂ ਆਈ ਗੱਡੀ ਕੋਲ ਨੂੰ, ਟੱਪ ਕੇ ਕਲੱਚ ਰੋਕ ਲਈ ਸੁਣ ਬੋਲ ਨੂੰ। ਕਹਿੰਦੀ ਸੀਟ ਤੇ ਬਿਠਾਇਆ, ਹੱਥ ਟਿਕਟ ਫੜਾਇਆ, ਸੀਟ ਤੇ ਬਿਠਾਇਆ, ਹੱਥ ਟਿਕਟ ਫੜਾਇਆ। ਮੂੰਹ ਆਖਦਾ ਮੂੰਹ ਆਖਦਾ ਡਰਾਈਵਰ ਓਕੇ, ਬੱਸ ਚੱਲੀ ਬਿਰਕਾਂ ਦੀ। ਹੱਥ ਮਾਰ ਕੇ ਪਰੌਣੀ ਰੋਕੇ, ਬੱਸ ਚੱਲੀ ਬਿਰਕਾਂ ਦੀ। ਆਖਿਆ ਡਰਾਈਵਰ ਨੇ, ਤੁਸੀਂ ਸੁਣੋ ਕੱਲਿਓ, ਹਾਰ ਤੇ ਹਮੇਲਾ ਪਾਇਆ ਕਿਹੜੇ ਪਿੰਡ ਚੱਲਿਓ? ਆਖਿਆ ਡਰਾਈਵਰ ਨੇ, ਤੁਸੀਂ ਸੁਣੋ ਕੱਲਿਓ, ਹਾਰ ਤੇ ਹਮੇਲਾ ਪਾਇਆ ਕਿਹੜੇ ਪਿੰਡ ਚੱਲਿਓ? ਕਹਿੰਦੀ ਵਿਆਹ ਜਾ ਕੇ ਜਾਈ ਖਾ ਕੇ ਵੇਖ ਮਠਿਆਈ, ਵਿਆਹ ਜਾ ਕੇ ਆਈ ਖਾ ਕੇ ਵੇਖ ਮਠਿਆਈ। ਮੂੰਹ ਆਖਦਾ ਮੂੰਹ ਆਖਦਾ ਡਰਾਈਵਰ ਓਕੇ, ਬੱਸ ਚੱਲੀ ਬਿਰਕਾਂ ਦੀ। ਹੱਥ ਮਾਰ ਕੇ ਪਰੌਣੀ ਰੋਕੇ, ਬੱਸ ਚੱਲੀ ਬਿਰਕਾਂ ਦੀ। ਬਾਬਿਆ ਡਰਾਈਵਰਾ, ਤੂੰ ਮੈਨੂੰ ਅਲਝਾ ਲਿਆ, ਮੈਂ ਬੀਏ ਪਾਸ ਅਨਪੜ੍ਹ ਜੀ ਬਣਾ ਲਿਆ। ਬਾਬਿਆ ਡਰਾਈਵਰਾ, ਤੂੰ ਮੈਨੂੰ ਅਲਝਾ ਲਿਆ, ਮੈਂ ਬੀਏ ਪਾਸ ਅਨਪੜ੍ਹ ਜੀ ਬਣਾ ਲਿਆ। ਜੱਟ ਛੇਤੀ ਛੇਤੀ ਤੋਰ, ਐਵੇਂ ਠਰ ਕੇ ਨਾ ਪੋਰ, ਫਟਾਫਟ ਤੋਰ, ਐਵੇਂ ਠਰ ਕੇ ਨਾ ਪੋਰ। ਨੇਰਾ ਹੋ ਗਿਆ, ਨੇਰਾ ਹੋ ਗਿਆ ਕੇ ਬਹਿਣਾ ਟੋਕੇ, ਬੱਸ ਚੱਲੀ ਬਿਰਕਾਂ ਦੀ। ਹੱਥ ਮਾਰ ਕੇ ਪਰੌਣੀ ਰੋਕੇ, ਬੱਸ ਚੱਲੀ ਬਿਰਕਾਂ ਦੀ। ਕਿਉਂ ਬਈ? ਉਹ ਸੁੱਤਾ ਪਿਆ ਭਰਾਵਾ, ਉਹ ਉੱਠ ਖੜ, ਸੁੱਤਾ ਪਿਆ।
ਹਾਂ ਵੇ ਭਾਈ, ਤੂੰ ਤਾਂ ਮੁੰਡੇ ਨੇ ਬਾਹਰ ਹੀ ਖਾ ਲਿਆ ਤਾਂ।
ਉਹ ਸੁੱਤਾ ਗੀਤ ਸੁਣੀ ਜਾਂਦਾ, ਗੀਤ ਸੁਣੀ ਜਾਂਦਾ ਸੀ।
ਉਹ ਗਾਣਾ ਇੱਧਰ ਰੰਗਾਂ ਨਾਲ ਪ੍ਰੋਗਰਾਮ ਚੱਲੀ ਜਾਂਦਾ ਸੀਗਾ।
ਬਾਈ ਨੇ ਤਾਂ ਗੱਡੀ ਵੀ ਲਾ, ਬੱਸ ਵੀ ਲਾਤੀ ਮੇਰੇ ਕੰਨ 'ਚ।
ਉਹ ਮੈਨੂੰ ਸੁਣ ਗਿਆ ਮੈਨੂੰ,
ਹੋਰ ਹੈ
ਹੋਰ।
ਉਹ ਸੁਣ ਗਿਆ ਮੈਨੂੰ।
ਬੜਾ ਤਕੜਾ ਚੱਲੀ ਜਾਂਦਾ ਸੀ।
ਆਹ ਗੀਤ ਗਾਇਆ ਸੀ ਨਾ, ਬੰਜ ਬਰੋਬਰ ਕੱਢਾਂਗੇ।
ਹਾਂ।
ਨਾ, ਉਹ ਬੱਸ ਚੱਲੀ ਵਿਰਕਾਂ ਦੀ ਗਿਆ ਸੀ।
ਭੁੰਨੜਾ।
ਅੱਛਾ ਜੀ, ਉਹ ਯਾਰ ਮੈਨੂੰ ਤਾਂ ਸੁਣੀ।
ਇਹ ਤਾਂ ਵੱਜ ਦਿਸੀ ਜਾਂਦੇ ਆ, ਇਹ ਤਾਂ ਕੱਢੀ
ਉਹ ਤੂੰ ਹੋਰ ਹੀ ਪਾਸੇ
ਓ ਯਾਰ ਮੈਨੂੰ
ਜਾਂਦਾ।
ਵਗ ਗਿਆ,
ਇਹ ਸੁਪਨਾ ਚ ਵੱਜ ਕੱਢੀ ਜਾਂਦਾ ਸੀ ਤੇਰੇ।
ਸੁਪਨਾ।
ਹੋਰ ਹੀ ਪਾਸੇ ਵਗ ਗਿਆ ਤੂੰ।
ਹਾਂ।
ਸੁੱਤੇ ਪਏ ਨੂੰ ਸੁੱਤੀਆਂ ਨਾ ਉਹ ਵਗ ਜਾਂਦੀਆਂ, ਵਿਆਹ ਵਿੱਚ ਵਗ ਜਾਂਦੀਆਂ।
ਨਾ ਯਾਰ, ਗੱਪ ਮਾਰਦੇ ਤੁਸੀਂ।
ਤਾਂ ਹੀ ਤਾਂ ਮੈਨੂੰ ਫਿਰ ਇਹ ਤੇ ਭੈੜਾ ਲੱਗਦਾ ਹੈ ਮੈਨੂੰ।
ਹਾਂ,
ਨਾ ਯਾਰ, ਤੁਸੀਂ ਗੱਪ ਮਾਰਦੇ ਆ।
ਹੈ।
ਤੂੰ ਬਾਈ ਆਪਣਾ
ਇਹਦੇ ਘਰੇ ਸਿਲੰਡਰ ਭਰਾ ਕੇ ਕਰੋ ਤਾਂ ਕੱਲਾ ਖਾਲੀ ਹੋ ਗਿਆ ਲੈ।
ਖਾਲੀ ਕੀ, ਮੈਂ ਇੰਨਾ ਕਮਲਾ ਹੈ ਨਹੀਂ ਜਿਹੜਾ ਤੁਸੀਂ ਮਿਲਾਉਣੇ ਮੈਨੂੰ।
ਨਹੀਂ ਬੋਲਾ ਬਾਈ, ਤੂੰ ਸੁੱਤਾ ਹੀ ਪਿਆ ਹੈ।
ਬੋੜਾ ਇਹਨੂੰ ਉਲਟ ਸੁਣਦਾ ਬਈ।
ਉਲਟ ਸੁਣਦਾ ਹਾਂ।
ਤੁਹਾਡੇ ਨਾਲ ਨਹੀਂ ਕੋਈ ਗਾ ਸਕਦਾ ਕੋਈ ਯਾਰ।
ਲੈ ਲੈ ਇੱਕ ਹੋਰ,
ਕੱਲ ਵੱਜ ਬਰੋਬਰ ਕੱਢਿਆ ਸੀ, ਉਹ ਚੱਲੀ ਜਾਂਦਾ ਸੀ। ਲੈ ਲਾ ਵੀ ਹੀਰਾ ਸੁਣਾਈ ਜੋ।
ਲੈ ਹੋਰ ਸੁਣ ਬਾਈ, ਇੱਕ ਹੋਰ ਸੁਣ ਲਾ।
ਹਾਂ ਵੇਖ ਲਓ।
ਹੁਣ ਜਾਗਦਾ ਰਹੀ ਭਰਾਵਾ।
ਹੁਣ ਤੂੰ ਇਹਨੂੰ ਆਏ ਕਰ ਬਾਈ, ਥਾਲੀ ਤੇਰੇ ਮਾਰਿਆ ਕਰੀ, ਥ- ਸਿਰ 'ਚ ਖੜਕਾ ਹੋਈ ਜੂ ਆਪੀ।
ਹਾਂ ਹਾਂ।
ਅਜੇ ਮੈਂ ਹੋਰ ਸੁਣਾਉਣਾ ਇੱਕ ਗੀਤ।
ਓਏ ਓਏ ਓਏ, ਹੱਥ ਨਾ ਦੇ ਦੇ। ਸੁਣਾ ਸੁਣਾ ਬਾਈ।
ਹਮ, ਇੱਕ ਮਿੰਟ। ਉਹ ਜਿੱਥੇ ਮਿਲ ਕੇ ਸਦਾ ਨੇ ਲੋਕ ਰਹਿੰਦੇ, ਜਿਵੇਂ ਜਿਵੇਂ ਆਪਾਂ ਬੈਠੇ ਹਾਂ।
ਹਾਂ, ਹੁਣ ਨਾ ਸਮਝੀ ਮੈਂ।
ਹੂੰ।
ਹੂੰ।
ਜਿੱਥੇ ਮਿਲ ਕੇ ਸਦਾ ਨੇ ਲੋਕ ਰਹਿੰਦੇ, ਉੱਥੇ ਸ਼ਾਨ ਦੇ ਨਾਲ ਸਰਦਾਰੀਆਂ ਨੇ, ਖੁਸ਼ੀਆਂ ਨਾਲ ਉਹਨਾਂ ਦੇ ਬਸਣ ਖੇੜੇ, ਤੇ ਜਿੱਥੇ ਰੱਬ ਦੀਆਂ ਰਹਿਮਤਾਂ ਪੂਰੀਆਂ ਨੇ।
ਰੱਬ ਦੀ ਰਹਿਮਤ ਸਭ ਦੀ ਸਹਿਮਤ, ਘਰ ਵਿੱਚ ਖੁਸ਼ੀਆਂ ਨੇ। ਘਰ ਨੂੰ ਨੰਗ ਬਣਾਤਾ ਜੇ ਕਰ ਘਰ ਦੇ ਮੁਖੀਆਂ ਨੇ। ਹਰ ਥਾਂ ਚਰਚਾ ਹੁੰਦੀ ਉਹਦੇ ਗਲਤ ਵਿਚਾਰਾਂ ਦੀ, ਉਹਦੇ ਗਲਤ ਵਿਚਾਰਾਂ ਦੀ। ਸਭ ਤੋਂ ਚੰਗੀ ਜ਼ਿੰਦਗੀ ਹੁੰਦੀ ਖੁਸ਼ ਪਰਿਵਾਰਾਂ ਦੀ, ਉਹ ਸਭ ਤੋਂ ਚੰਗੀ ਜ਼ਿੰਦਗੀ ਹੁੰਦੀ ਖੁਸ਼ ਪਰਿਵਾਰਾਂ ਦੀ। ਹੱਕ ਬਗਾਨਾ ਖਾਣਾ ਕੋਈ ਵਡਿਆਈ ਹੁੰਦੀ ਨਾ, ਹੱਕ ਬਗਾਨਾ ਖਾਣਾ ਕੋਈ ਵਡਿਆਈ ਹੁੰਦੀ ਨਾ। ਖੁਦ ਨੂੰ ਕਦੇ ਸਲਾਉਣਾ ਕੋਈ ਚੰਗਿਆਈ ਹੁੰਦੀ ਨਾ, ਖੁਦ ਨੂੰ ਕਦੇ ਸਲਾਉਣਾ ਕੋਈ ਚੰਗਿਆਈ ਹੁੰਦੀ ਨਾ। ਮੱਥੇ ਦਾ ਮਾਨ ਵਧਾਉਂਦੀ, ਪਹਿਲਾਂ ਵੀ ਦੱਸਿਆ ਤੈਨੂੰ ਮੈਂ, ਮੱਥੇ ਦਾ ਮਾਨ ਵਧਾਉਂਦੀ ਬੋਲੀ ਮਿੱਠ ਤੇ ਪਿਆਰਾਂ ਦੀ।
ਹਾਂ।
ਸਭ ਤੋਂ ਚੰਗੀ ਜ਼ਿੰਦਗੀ ਹੁੰਦੀ ਖੁਸ਼ ਪਰਿਵਾਰਾਂ ਦੀ, ਸਭ ਤੋਂ ਚੰਗੀ ਜ਼ਿੰਦਗੀ ਹੁੰਦੀ ਖੁਸ਼ ਪਰਿਵਾਰਾਂ ਦੀ। ਕਿਉਂ ਬਈ
ਵਾਹ ਜੀ ਵਾਹ, ਆਹ ਗੱਲ ਸਿਰੇ ਲਾ ਗਈ ਜਮਾ ਸਿਰੇ ਲਾ।
ਜਮਾਂ ਸਿਰਾ ਲਾ ਕੇ ਨਾ ਬਾਈ ਗੱਲ, ਜਿਹੜਾ ਬੰਦਾ ਪਰਿਵਾਰ ਦੇ ਵਿੱਚ ਖੁਸ਼ ਹੈ ਤਾਂ ਪ੍ਰਮਾਤਮਾ ਨਾਲ ਲਿਵ ਲੱਗੀ ਹੈ, ਹਨਾ?
ਹਾਂ। ਹਾਂ।
ਪਰਮਾਤਮਾ ਤੇ ਨਿਰਭਰ।
ਜੇ ਬਾਈ ਇੱਧਰ ਉੱਧਰ ਨਹੀਂ ਲਿਵ ਲੱਗੀ ਆਪਣੀ ਪ੍ਰਮਾਤਮਾ ਨਾਲ, ਫੇਰ ਨਹੀਂ ਬਾਈ।
ਹਾਂ। ਹਾਂ।
ਹੂੰ
ਆ ਬਹੁਤ ਸੋਹਣਾ ਗੀਤ ਸੀਗਾ ਬਈ।
ਇੱਕ ਬਾਈ ਲਿਖਿਆ ਸੀ ਬਾਈ ਨੇ, ਤੈਨੂੰ ਮੈਂ ਇੱਕ ਥੋੜਾ ਜਿਹਾ ਟੋਟਾ, ਮੈਥੋਂ ਰਿਹਾ ਨਹੀਂ ਜਾਂਦਾ, ਇੱਕ ਗੀਤ ਮੈਂ ਟੋਟਾ ਸੁਣਾ ਥੋੜਾ ਜਿਹਾ।
ਸੁਣਾ।
ਸੁਣਾ ਦੇ।
ਉਹ ਕੋਈ ਬਾਈ ਗੀਤ ਗਲਤ ਨਹੀਂ ਇਸ ਸਿਰੇ ਤੋਂ, ਠੀਕ ਹੈ, ਪਰ ਸੁਣਨ ਦੇ ਵਿੱਚ ਸਹੀ ਆਉਂਦਾ ਹੈ।
ਹਾਂ ਬਾਈ।
ਮਤਲਬ ਇੱਕ ਪਹਿਰਾ ਐਂ ਜਿਹਾ ਲੱਗਦਾ ਵੀ ਜਿਵੇਂ ਗੀਤ ਗਲਤ ਗਾਊਗਾ, ਪਰ ਸੁਣਨ ਦੇ ਵਿੱਚ ਸਹੀ ਆਉਂਦਾ ਹੈ।
ਹਾਂ। ਠੀਕ ਹੈ। ਚੱਲ ਤੂੰ ਸੁਣਾ ਦੇ।
ਹਾਂ, ਉਹ ਕੋਈ ਕਹਿੰਦਾ ਚੱਕ ਲੋ ਤੇ ਕੋਈ ਕਹਿੰਦਾ ਤਰ ਲੋ, ਕੋਈ ਕਹਿੰਦਾ ਚੱਕ ਲੋ ਤੇ ਕੋਈ ਕਹਿੰਦਾ ਤਰ ਲੋ, ਕੱਟਾ ਕੱਟੀ ਕੱਢੋ ਕੱਕ ਇੱਕ ਪਾਸਾ ਕਰ ਲੋ। ਪਰ ਮਾੜਿਆਂ ਕੰਮਾਂ 'ਚ ਕਦੇ ਇੱਜ਼ਤ ਨਾ ਬਣੇ, ਮਾੜਿਆਂ ਕੰਮਾਂ 'ਚ ਕਦੇ ਇੱਜ਼ਤ ਨਾ ਬਣੇ, ਕੀਤੇ ਚੰਗਿਆਂ ਨੂੰ ਦੁਨੀਆ ਉਹ ਯਾਦ ਕਰਦੀ। ਥੋੜੇ ਟਾਈਮ ਵਿੱਚ ਜਿਹੜੀ ਮਿਲੇ ਕਾਮਯਾਬੀ ਕਹਿੰਦੇ ਥੋੜਿਆਂ ਦਿਨਾਂ 'ਚ ਬਰਬਾਦ ਕਰਦੀ। ਥੋੜੇ ਟਾਈਮ ਵਿੱਚ ਜਿਹੜੀ ਮਿਲੇ ਕਾਮਯਾਬੀ ਕਹਿੰਦੇ ਥੋੜਿਆਂ ਦਿਨਾਂ 'ਚ ਬਰਬਾਦ ਕਰਦੀ। ਭਾਈ ਜੀ ਜਿਹੜੀ ਇੱਕੇ ਦਮ ਕਾਮਯਾਬੀ ਮਿਲਦੀ ਹੈ ਨਾ, ਉਹ ਫੇਲ ਕਰ ਦਿੰਦੀ ਹੈ।
ਸਹੀ ਗੱਲ ਹੈ। ਹਾਂ,
ਹਾਂ,
ਜਿਹੜੀ ਹੌਲੀ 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 ਹੌਲੀ
ਸਹੀ ਗੱਲ ਹੈ।
ਹੌਲੀ ਹੌਲੀ
ਜਾਵੇ ਉਹ ਪਾਸ ਹੁੰਦੀ ਹੈ।
ਹਾਂ, ਸਹੀ ਗੱਲ ਹੈ।
ਲੈ ਸੁਣ ਅੱਗੇ ਫਿਰ। ਮਿਹਨਤਾਂ ਸੰਘਰਸ਼ਾਂ ਨਾ ਕੀਤੀ ਐ ਕਮਾਈ, ਬਾਪੂ ਸੋਚ ਸੋਚ ਲਾਉਂਦਾ ਸੀ ਰੁਪਈਏ ਨੂੰ। ਮਿਹਨਤਾਂ ਸੰਘਰਸ਼ਾਂ ਨਾ ਕੀਤੀ ਐ ਕਮਾਈ, ਬਾਪੂ ਸੋਚ ਸੋਚ ਲਾਉਂਦਾ ਸੀ ਰੁਪਈਏ ਨੂੰ। ਪੰਪ ਨਾ ਹਵਾ ਪਰ ਕਈ ਕਈ ਦਿਨ ਸਾਰ ਲੈਂਦਾ, ਪੈਂਚਰ ਲਵਾਉਂਦਾ ਨਹੀਂ ਉਹ ਪਈਏ ਨੂੰ। ਬਾਪੂ ਦੇ ਆ ਪੈਸਿਆਂ ਤੇ ਕਰਦੀ ਐ ਐਸ ਜਿਹੜੀ, ਬਾਪੂ ਦੇ ਪੈਸਿਆਂ ਤੇ ਕਰਦੀ ਐ ਐਸ ਜਿਹੜੀ, ਉਹ ਔਲਾਦ ਕਰ ਬੇਬਵਾਦ ਕਰਦੀ। ਥੋੜੇ ਟਾਈਮ ਵਿੱਚ ਜਿਹੜੀ ਮਿਲੇ ਕਾਮਯਾਬੀ ਕਹਿੰਦੇ ਥੋੜਿਆਂ ਦਿਨਾਂ ਚ ਬਰਬਾਦ ਕਰਦੀ। ਥੋੜੇ ਟਾਈਮ ਵਿੱਚ ਜਿਹੜੀ ਮਿਲੇ ਕਾਮਯਾਬੀ ਕਹਿੰਦੇ ਥੋੜਿਆਂ ਦਿਨਾਂ ਚ ਬਰਬਾਦ ਕਰਦੀ।
ਬਰਬਾਦ ਕਰਦੀ।
ਬਲਕਾਰ ਕੜਿਆਣੇ ਵਾਲਾ ਲਿਖਦਾ ਏ ਸੱਚ, ਕਾਤੋਂ ਰੇਸ਼ਮਾਂ ਗਾਉਣਾ ਏ ਇਸ ਸੱਚ ਨੂੰ। ਬਲਕਾਰ ਕੜਿਆਣੇ ਵਾਲਾ ਲਿਖਦਾ ਏ ਸੱਚ, ਕਾਤੋਂ ਰੇਸ਼ਮਾਂ ਗਾਉਣਾ ਏ ਇਸ ਸੱਚ ਨੂੰ। ਆਪਣੇ ਹੱਥਾਂ ਦੇ ਨਾਲ ਕੱਢ ਕੇ ਸ਼ਰਾਬ ਫਿਰ ਤੋੜਦਾ ਸ਼ਰਾਬੀ ਉਸੇ ਕੱਚ ਨੂੰ। ਆਪਣੇ ਹੱਥਾਂ ਦੇ ਨਾਲ ਕੱਢ ਕੇ ਸ਼ਰਾਬ ਫਿਰ ਤੋੜਦਾ ਸ਼ਰਾਬੀ ਉਸੇ ਕੱਚ ਨੂੰ। ਨਸ਼ਿਆਂ ਦੀ ਦਲਦਲ ਵਿੱਚ ਡੁੱਬਿਆ ਬੰਦਾ, ਨਸ਼ਿਆਂ ਦੀ ਦਲਦਲ ਵਿੱਚ ਡੁੱਬਿਆ ਬੰਦਾ, ਦੁਨੀਆ ਨਾ ਕਦੇ ਇਤਬਾਰ ਕਰਦੀ, ਥੋੜੇ ਟਾਈਮ ਵਿੱਚ ਜਿਹੜੀ ਮਿਲੇ ਕਾਮਯਾਬੀ ਕਹਿੰਦੇ ਥੋੜਿਆਂ ਦੇ ਨਾਲ ਬਰਬਾਦ ਕਰਦੀ। ਥੋੜੇ ਟਾਈਮ ਵਿੱਚ ਜਿਹੜੀ ਮਿਲੇ ਕਾਮਯਾਬੀ ਕਹਿੰਦੇ ਥੋੜਿਆਂ ਦੇ ਨਾਲ ਬਰਬਾਦ
ਬਰਬਾਦ ਕਰ
ਕਰਦੀ।
ਕਰਦੀ।
ਬਹੁਤ ਸੋਹਣਾ
ਵਾਹ ਬਈ
ਦੱਸੋ ਬਾਈ।
ਗਾਇਆ ਬਈ।
ਵਾਹ ਵਾਹ।
ਬਾਈ ਜੀ, ਇੱਕਦਮ ਜਿਹੜਾ ਇੱਕਦਮ ਅਸਮਾਨਾਂ ਦੇ ਵਿੱਚ ਜਾਣਾ,
ਹਾਂ
ਹਾਂ ਬਈ।
ਉਹ ਬਾਈ ਅੱਖ ਨੂੰ ਡਿੱਗ ਪੈਂਦਾ ਛੇਤੀ, ਤੇ ਜਿਹੜਾ ਬਾਈ ਹੌਲੀ ਹੌਲੀ ਜਾਣਾ, ਜਿਵੇਂ ਆਪਾਂ ਚੱਲ ਚੱਲਦੇ ਆ, ਪਰਮਾਤਮਾ ਕਦੇ ਵੀ ਨਹੀਂ ਡਿੱਗ ਦਿੰਦਾ ਬਾਈ।
ਹਾਂ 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 ਹਾਂ
ਇਸ ਤਰ੍ਹਾਂ ਦਾ ਬਲਕਾਰ ਕਢਿਆਣੇ ਨੇ ਗੀਤ ਲਿਖਿਆ ਬਾਈ ਨੇ ਤੇ ਬਾਈ ਬਹੁਤ ਸੋਹਣਾ ਲੱਗਿਆ ਮੈਨੂੰ ਵੀ।
ਹਾਂ, ਠੀਕ ਹੈ।
ਬਾਈ ਦੱਸੋ ਕਮੈਂਟ ਕਰਕੇ ਵੀ ਗੀਤ ਕਿੱਦਾਂ ਦਾ ਲੱਗਿਆ ਬਾਈ।
ਹਾਂ,
ਗੀਤ ਬਾਈ ਹੋਰ ਵੀ ਬਹੁਤ ਸਾਰੇ ਨੇ ਜਿਹੜੇ ਮੈਂ ਪ੍ਰੋਪਰ ਪੂਰੇ ਪੂਰੇ ਜਾਣਦਾ ਹਨਾ, ਕਿਉਂਕਿ ਸੱਚਾਈ ਹੈ।
ਇਹ ਗਾ- ਗਾਣੇ ਵਿੱਚ ਸੱਚਾਈ ਆ ਜੀ, ਸੱਚਾਈ ਆ,
ਹਾਂ, ਸੱਚਾਈ ਹੈ ਜੀ ਸਾਡੀ ਬੋਲੀ ਤਾਂ ਲੱਗਣ ਲੱਗ ਗਈ ਸਾਡੀ ਬੋਲੀ ਤਾਂ, ਮੈਨੂੰ ਵੀ ਬਹੁਤ ਵਧੀਆ ਲੱਗਿਆ ਬਈ।
ਹਾਂਜੀ, ਬਹੁਤ ਸੱਚਾਈ ਹੈ ਬਾਈ। ਹਾਂ
ਸੱਚਾਈ ਆ ਜੀ। ਸਾਰੇ ਗਾਣੇ ਬਹੁਤ ਸੋਹਣੇ ਗਾਏ ਆ ਜੀ ਬਾਈ ਨੇ।
ਨਹੀਂ ਬਾਈ, ਭਰਾ ਵਾਲਾ ਗੀਤ ਜਿਹੜਾ ਗਾਇਆ ਉਹ ਵੀ ਬਹੁਤ ਵਧੀਆ ਸੱਚਾਈ ਵਾਲਾ ਗੀਤ ਹੈ ਬਾਈ।
ਹਾਂ ਬਾਈ,
ਮੋਹ ਨਹੀਂ
ਬਹੁਤ ਵਧੀਆ।
ਸਾਰੇ।
ਰਿਹਾ ਬਾਈ ਕਿਸੇ ਦਾ ਵੀ, ਤੈਨੂੰ ਆਪਦਾ ਬਾਈ, ਉਹਨਾਂ ਨੂੰ ਆਪਦਾ, ਉਹਨਾਂ ਨੂੰ ਆਪਦਾ, ਉਹਨਾਂ ਨੂੰ ਆਪਦਾ।
ਹਾਂ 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 ਹਾਂ,
ਠੀਕ ਆ ਬਾਈ, ਜਿੰਨੇ ਵੀ ਗੀਤ ਆਪਣੇ ਬੰਗੀ ਵਾਲੇ ਤੀਰਥ ਤੇ ਲਿਖਿਆ ਬਾਈ ਹਨਾ, ਬਿਲਕੁਲ ਸੱਚਾਈ ਵਾਲੇ ਗੀਤ ਹੈ।
ਹਾਂਜੀ,
ਹੂੰ।
ਤੀਰਥ ਬਲਕਾਰ ਕਢਿਆਣਾ ਦੇ ਲਿਖਿਆ, ਉਹ ਵੀ ਬਿ- ਬਿਲਕੁਲ ਸਹੀ ਗੀਤ ਹੈ।
ਠੀਕ ਹੈ ਬਈ।
ਹਾਂ, ਇੱਕ ਉਹਦਾ ਬਾਈ ਪਿੱਛੇ ਜੇ ਗੀਤ ਸੀਗਾ ਆਪਣੇ ਦਾ ਬਾਈ ਦਾ, ਹਮ,
ਬਸ ਕਰ ਬਸ।
ਚੱਲ ਚੱਲ ਬਾਈ ਕੱਲ੍ਹ ਨੂੰ ਸੁਣਾਵਾਂਗੇ ਤੁਹਾਨੂੰ। ਠੀਕ ਆ ਬਾਈ, ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਜਾ ਕੱਲ ਕੱਲ ਨੂੰ ਸੁਣਾਵਾਂਗੇ।
ਦੱਸੋ ਬਾਈ ਕਮੈਂਟ ਕਰਕੇ ਸਾਡੇ ਗੀਤ ਕਿੱਦਾਂ ਦੇ ਲੱਗੇ, ਕਿਵੇਂ ਲੱਗੇ, ਤੇ ਸਾਡੀਆਂ ਵੀਡੀਓ ਬਾਈ ਇਸ ਤਰ੍ਹਾਂ ਹੀ ਆਉਂਦੀਆਂ ਰਹਿਣਗੀਆਂ। ਤੇ ਠੀਕ ਆ ਬਾਈ, ਧੰਨਵਾਦ, ਸਤਿ ਸ਼੍ਰੀ ਅਕਾਲ।
ਹੂੰ।